ਮੈਂ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਲਈ ਪਾਸਤਾ ਕਿਵੇਂ ਬਣਾਉਂਦੀ ਆ, ਅਗਰ ਤੁਸੀਂ ਜਾਣਨਾ ਚਾਹੁੰਦੇ ਹੋ, ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਨਾ ਨਾ ਭੁੱਲਣਾ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਲੈ ਕੇ ਆਏ ਆ ਜੀ ਪਾਸਤੇ ਦੀ ਰੈਸਪੀ। ਇਹ ਪਾਸਤਾ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਆਪਣੇ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਪਾਸਤਾ ਬਣਾਉਣ ਦੇ ਲਈ ਮੈਂ ਚਾਰ ਸੌ ਗ੍ਰਾਮ ਪਾਸਤਾ ਲਿਆ ਹੈ। ਤੁਸੀਂ ਪਾਸਤੇ ਦੀ ਕੋਈ ਵੀ ਸ਼ੇਪ ਲੈ ਸਕਦੇ ਹੋ ਜਿੱਦਾਂ ਦੀ ਤੁਹਾਨੂੰ ਪਸੰਦ ਹੈ। ਅਤੇ ਦੇਖੋ, ਸ਼ੇਪ ਜਿਹੜੀ ਮਰਜ਼ੀ ਹੋਵੇ, ਟੇਸਟ ਇਹਨਾਂ ਦਾ ਇੱਕੋ ਜਿਹਾ ਹੀ ਹੁੰਦਾ ਹੈ। ਇੱਥੇ ਆਪਾਂ ਕਣਕ ਅਤੇ ਸੂਜੀ ਵਾਲਾ ਪਾਸਤਾ ਲੈ ਰਹੇ ਹਾਂ ਕਿਉਂਕਿ ਆਪਾਂ ਬੱਚਿਆਂ ਨੂੰ ਦੇਣਾ ਆ, ਬੱਚਿਆਂ ਦੇ ਨਾਲ ਆਪਾਂ ਖਿਲਵਾੜ ਨਹੀਂ ਕਰ ਸਕਦੇ। ਇਸ ਕਰਕੇ ਆਪਾਂ ਕਣਕ ਅਤੇ ਸੂਜੀ ਵਾਲਾ ਪਾਸਤਾ ਪਾਸਤੇ ਦੀ ਵਰਤੋਂ ਕਰ ਰਹੇ ਹਾਂ। ਪਾਸਤੇ ਦੀ ਕੁਆਂਟੀਟੀ ਹੈਗੀ ਹੈ ਜੀ ਚਾਰ ਸੌ ਗ੍ਰਾਮ। ਇੱਧਰ ਆਪਾਂ ਨੇ ਗੈਸ ਉੱਤੇ ਇੱਕ ਲੀਟਰ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਸੀਗਾ। ਪਾਣੀ ਚੰਗੀ ਤਰ੍ਹਾਂ ਗਰਮ ਹੈ ਜੀ, ਇਹਦੇ ਵਿੱਚ ਆਪਾਂ ਪਾਸਤਾ ਪਾ ਦੇਵਾਂਗੇ। ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਕੁਕਿੰਗ ਆਇਲ, ਇੱਕ ਛੋਟੀ ਚਮਚ ਪਾਵਾਂਗੇ ਆਪਾਂ ਨਮਕ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਤੇਲ ਆਪਾਂ ਇਸ ਕਰਕੇ ਪਾਇਆ ਹੈ, ਇਹ ਨਾ ਇੱਕ ਦੂਜੇ ਨਾਲ ਚਿਪਕਦੇ ਨਹੀਂ ਹੈਗੇ। ਫਿਰ ਵੱਧ ਸੇਕ ਦੇ ਉੱਤੇ ਆਪਾਂ ਨੇ ਪਾਸਤੇ ਨੂੰ ਸੱਤ ਤੋਂ ਅੱਠ ਮਿੰਟ ਉਬਾਲਣਾ ਹੈ। ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਵੇਗਾ। ਸੱਤ ਤੋਂ ਅੱਠ ਮਿੰਟ ਲੱਗ ਲੱਗਣਗੇ ਜੀ ਇਹਨੂੰ ਪੱਕਣ ਵਿੱਚ। ਜਿੰਨੇ ਨੂੰ ਪਾਸਤਾ ਉਬਲ ਕੇ ਤਿਆਰ ਹੁੰਦਾ ਹੈ, ਉਹਨੇ ਨੂੰ ਆਪਾਂ ਇਹ ਸਾਰੀਆਂ ਚੀਜ਼ਾਂ ਕੱਟ ਕੇ ਤਿਆਰ ਕਰ ਲਵਾਂਗੇ। ਦੇਖੋ, ਅਗਰ ਤੁਹਾਡੇ ਕੋਲ ਕੋਈ ਹੋਰ ਵੀ ਸਬਜ਼ੀ ਪਈ ਹੈ, ਤੁਸੀਂ ਉਹ ਵੀ ਪਾ ਸਕਦੇ ਹੋ। ਮੇਰੇ ਕੋਲ ਸ਼ਿਮਲਾ ਮਿਰਚ ਪਈ ਸੀ, ਇਸ ਕਰਕੇ ਮੈਂ ਇਹਦੀ ਵੀ ਵਰਤੋਂ ਕਰਾਂਗੀ। ਪਿਆਜ਼ ਲਏ ਨੇ, ਟਮਾਟਰ ਲਏ ਆ, ਲਸਣ ਲਿਆ ਹੈ ਜੀ। ਲਸਣ ਦਾ ਫਲੇਵਰ ਬਹੁਤ ਵਧੀਆ ਆਉਂਦਾ ਪਾਸਤੇ ਦੇ ਵਿੱਚ, ਤੇ ਹਰੀਆਂ ਮਿਰਚਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਧੋ ਸਵਾਰ ਕੇ ਆਪਾਂ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ। ਦੇਖੋ ਜੀ, ਪੂਰੇ ਅੱਠ ਮਿੰਟ ਹੋ ਚੁੱਕੇ ਆ। ਹੁਣ ਇੱਥੇ ਗੈਸ ਕਰ ਦੇਵਾਂਗੇ ਆਪਾਂ ਬੰਦ। ਚੰਗੀ ਤਰ੍ਹਾਂ ਪਾਸਤਾ ਜਿਹੜਾ ਪੱਕ ਗਿਆ ਹੈ। ਤੁਸੀਂ ਅਗਰ ਚੈੱਕ ਵੀ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਇੱਦਾਂ ਤੁਸੀਂ ਕਰਦ ਨਾਲ ਕੱਟ ਕੇ ਦੇਖ ਲਿਓ। ਦੇਖੋ, ਚੰਗੀ ਤਰ੍ਹਾਂ ਕੱਟ ਹੋ ਰਿਹਾ ਹੈ, ਇਹਦਾ ਮਤਲਬ ਇਹ ਚੰਗੀ ਤਰ੍ਹਾਂ ਕੁੱਕ ਹੋ ਗਿਆ ਹੈ। ਹੁਣ ਇਹਨੂੰ ਆਪਾਂ ਇੱਕ ਛਾਨਣੀ ਵਿੱਚ ਛਾਣ ਕੇ ਉੱਤੋਂ ਦੀ ਠੰਡਾ ਪਾਣੀ ਪਾ ਦੇਵਾਂਗੇ, ਤਾਂ ਜੋ ਜਿਹੜਾ ਇਹ ਕੁੱਕ ਹੋਇਆ ਵਾ ਇੰਨਾ ਹੀ ਰਹੇ, ਓਵਰ ਜ਼ਿਆਦਾ ਮਤਲਬ ਕਿ ਹੋਰ ਜ਼ਿਆਦਾ ਕੁੱਕ ਨਾ ਹੋ ਜਾਵੇ। ਪਾਸਤੇ ਨੂੰ ਛਾਨਣੀ ਦੇ ਵਿੱਚ ਕੱਢ ਕੇ ਆਪਾਂ ਨੇ ਉੱਤੋਂ ਦੀ ਠੰਡਾ ਪਾਣੀ ਪਾ ਦਿੱਤਾ ਹੈ। ਹੁਣ ਆਪਾਂ ਇਹਨੂੰ ਨੁੱਚੜਨ ਦੇ ਲਈ ਰੱਖ ਦਾਂਗੇ, ਜਿਹੜਾ ਇਹਦੇ ਵਿੱਚ ਐਕਸਟਰਾ ਪਾਣੀ ਆ ਉਹ ਨਿਕਲ ਜਾਵੇ। ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਧੋ ਸਵਾਰ ਕੇ ਚੰਗੀ ਤਰ੍ਹਾਂ ਕੱਟ ਲਿਆ ਹੈ। ਲਸਣ ਨੂੰ ਆਪਾਂ ਨੇ ਪੇਸਟ ਬਣਾ ਲਿਆ ਹੈ ਜੀ। ਇੱਧਰ ਆਪਾਂ ਨੇ ਕੜਾਹੀ ਗੈਸ ਉੱਤੇ ਰੱਖ ਲਈ ਹੈ ਜੀ। ਦੋ ਵੱਡੇ ਚਮਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਇੱਧਰ ਤੇਲ ਗਰਮ ਹੋ ਗਿਆ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਬਟਰ।
ਬਟਰ ਵੀ ਮੈਲਟ ਹੋ ਗਿਆ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲਸਣ ਦਾ ਪੇਸਟ। ਦੇਖੋ, ਬਟਰ ਤੁਹਾਡੇ ਕੋਲ ਹੈਗਾ ਹੈ ਤੁਸੀਂ ਪਾ ਲਿਓ, ਨਹੀਂ ਹੈਗਾ ਤਾਂ ਵੀ ਕੋਈ ਚੱਕਰ ਨਹੀਂ, ਸਰ ਜੂਗਾ ਇਹਦੇ ਬਿਨਾਂ ਵੀ। ਆਪਾਂ ਲਸਣ ਨੂੰ ਭੁੰਨਣਾ ਨਹੀਂ ਹੈਗਾ, ਬਸ ਨਾਲੇ ਆਪਾਂ ਨੇ ਪਿਆਜ਼ ਪਾ ਦੇਣੇ ਆ। ਆਪਾਂ ਹਰੀਆਂ ਮਿਰਚਾਂ ਵੀ ਨਾਲੇ ਪਾ ਦੇਵਾਂਗੇ। ਪਿਆਜ਼ ਆਪਾਂ ਜ਼ਿਆਦਾ ਨਹੀਂ ਭੁੰਨਣੇ, ਬਸ ਹਲਕਾ ਜਿਹਾ ਜਿਹੜਾ ਇਹਨਾਂ ਦਾ ਕਲਰ ਆ ਪਿੰਕ ਪਿੰਕ ਜਿਹਾ ਕਰਨਾ ਹੈ, ਆਪਾਂ ਜ਼ਿਆਦਾ ਇਹਨਾਂ ਨੂੰ ਨਹੀਂ ਭੁੰਨਣਾ ਹੈਗਾ, ਕਿਉਂਕਿ ਪਾਸਤੇ ਵਗੈਰਾ ਦੇ ਵਿੱਚ ਜਿਹੜੇ ਪਿਆਜ਼ ਹੈ ਥੋੜ੍ਹੇ ਜਿਹੇ ਕੱਚੇ ਕੱਚੇ ਜਿਹੇ ਹੀ ਵਧੀਆ ਲੱਗਦੇ ਆ। ਇਹਦੇ ਨਾਲ ਹੀ ਹੁਣ ਆਪਾਂ ਪਾ ਦੇਵਾਂਗੇ ਸ਼ਿਮਲਾ ਮਿਰਚ ਕੱਟੀ ਹੋਈ। ਇਹਨੂੰ ਵੀ ਆਪਾਂ ਸੌਫਟ ਕਰ ਲਵਾਂਗੇ ਬਸ ਇੱਕ ਮਿੰਟ ਦੇ ਲਈ। ਜਿਹੜਾ ਆਪਾਂ ਨੇ ਇਹਦੇ ਵਿੱਚ ਬਟਰ ਦੀ ਵਰਤੋਂ ਕੀਤੀ ਆ, ਆਪਾਂ ਨੇ ਘਰੇ ਹੀ ਬਣਾਇਆ ਹੋਇਆ, ਆਪਾਂ ਬਾਹਰੋਂ ਨਹੀਂ ਲੈ ਕੇ ਆਂਦਾ ਹੈਗਾ ਬਟਰ। ਵੱਧ ਸੇਕ ਦੇ ਉੱਤੇ ਇੱਕ ਮਿੰਟ ਆਪਾਂ ਨੇ ਸ਼ਿਮਲਾ ਮਿਰਚ ਨੂੰ ਵੀ ਪਕਾ ਲਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਥੋੜਾ ਘੱਟ ਪਾਵਾਂਗੇ, ਕਿਉਂਕਿ ਜਦੋਂ ਆਪਾਂ ਨੇ ਪਾਸਤਾ ਉਬਾਲ ਲਿਆ ਸੀ ਉਹਦੇ ਵਿੱਚ ਵੀ ਨਮਕ ਦੀ ਵਰਤੋਂ ਕੀਤੀ ਸੀ। ਥੋੜੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ ਦਾ ਪਾਊਡਰ, ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਕਲਰ ਵਧੀਆ ਆਉਣ ਦੇ ਲਈ, ਥੋੜੀ ਜਿਹੀ ਹਲਦੀ ਪਾਊਡਰ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ, ਬਸ ਇੱਕ ਮਿੰਟ ਦੇ ਲਈ ਇਹਨਾਂ ਨੂੰ ਭੁੰਨਾਂਗੇ ਤਾਂ ਜੋ ਜਿਹੜਾ ਹਲਦੀ ਦਾ ਕੱਚਾਪਣ ਆ ਉਹ ਖਤਮ ਹੋ ਜਾਵੇ। ਹਲਦੀ ਦੇ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ ਬਰੀਕ ਕੱਟੇ ਹੋਏ। ਟਮਾਟਰਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਜੀ, ਜਦੋਂ ਤੱਕ ਟਮਾਟਰ ਸੌਫਟ ਨਹੀਂ ਹੋ ਜਾਂਦੇ। ਟਮਾਟਰਾਂ ਨੂੰ ਆਪਾਂ ਢੱਕ ਦਵਾਂਗੇ ਤਾਂ ਜੋ ਇਹ ਜਲਦੀ ਸੌਫਟ ਹੋ ਜਾਣ। ਤੁਸੀਂ ਦੇਖ ਸਕਦੇ ਹੋ ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਚੁੱਕੇ ਆ। ਇਹਦੇ ਵਿੱਚ ਆਪਾਂ ਇੱਕ ਢੱਕਣ ਪਾ ਦੇਵਾਂਗੇ ਜੀ ਵਾਈਟ ਵਿਨੇਗਰ। ਇਹਨੂੰ ਪਾਉਣ ਦੇ ਨਾਲ ਬਹੁਤ ਵਧੀਆ ਸਵਾਦ ਆਉਂਦਾ ਹੈ ਜੀ ਪਾਸਤੇ ਦਾ, ਜਿਵੇਂ ਆਪਾਂ ਬਾਜ਼ਾਰ ਵਿੱਚੋਂ ਲੈ ਕੇ ਖਾਂਦੇ ਹੋਈਏ। ਆਪਾਂ ਟੋਮੈਟੋ ਕੈਚਅਪ ਲਈ ਹੈ ਜੀ ਦੋ ਵੱਡੇ ਚਮਚ, ਇਹ ਵੀ ਪਾ ਦੇਵਾਂਗੇ ਵਿੱਚ। ਇੱਕ ਚਮਚ ਭਰ ਕੇ ਪਾ ਦੇਵਾਂਗੇ ਜੀ ਆਪਾਂ ਸੇਜਵਾਨ ਸੌਸ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ, ਅਗਰ ਤੁਸੀਂ ਪਾਸਤੇ ਨੂੰ ਹੋਰ ਵੀ ਜ਼ਿਆਦਾ ਕਰੀਮੀ ਬਣਾਉਣਾ ਚਾਹੁੰਦੇ ਹੋ, ਤੁਸੀਂ ਇਹਦੇ ਵਿੱਚ ਮੇਯੋਨੀਜ਼ ਜਾਂ ਚੀਜ਼ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਵਾਂਗੇ। ਆਪਾਂ ਬਸ ਇਹਨੂੰ ਬਿਲਕੁਲ ਦੇਸੀ ਜਿਹੇ ਤਰੀਕੇ ਦੇ ਨਾਲ ਬਣਾ ਰਹੇ ਹਾਂ। ਜੋ ਜੋ ਚੀਜ਼ ਮੇਰੇ ਕੋਲ ਘਰ ਪਈ ਸੀ ਉਹ ਚੀਜ਼ ਦੀ ਮੈਂ ਵਰਤੋਂ ਕਰ ਲਈ ਆ, ਤੇ ਚਟਨੀ ਵਗੈਰਾ ਆਪਣੇ ਕੋਲ ਘਰ ਪਈ ਸੀ, ਆਪਾਂ ਤਾਂ ਪਾ ਲਈ ਆ। ਅਗਰ ਤੁਹਾਡੇ ਕੋਲ ਸੇਜਵਾਨ ਚਟਨੀ ਨਹੀਂ ਹੈਗੀ ਤਾਂ ਤੁਸੀਂ ਇਕੱਲੀ ਟੋਮੈਟੋ ਕੈਚਅਪ ਵੀ ਪਾ ਸਕਦੇ ਹੋ।
ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਪਾਸਤਾ। ਦੇਖੋ, ਪਾਸਤਾ ਬਿਲਕੁਲ ਉਦਾਂ ਹੀ ਪਿਆ ਹੈ, ਖਿਲਾ ਖਿਲਿਆ ਜਿਹਾ। ਅਗਰ ਤੁਸੀਂ ਇਦਾਂ ਉਬਾਲੋਗੇ, ਠੰਡਾ ਪਾਣੀ ਪਾ ਕੇ ਬਾਅਦ ਵਿੱਚ ਰੱਖੋਗੇ, ਪਾਸਤਾ ਕਦੇ ਵੀ ਚਿਪਕਦਾ ਨਹੀਂ ਹੈਗਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਸ ਆਪਾਂ ਹਲਕੇ ਹੱਥਾਂ ਦੇ ਨਾਲ ਇਹਨੂੰ ਮਿਕਸ ਕਰਨਾ ਹੈ। ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲਿਆ ਹੈ ਜੀ। ਹੁਣ ਆਪਾਂ ਦਸ ਦੋ ਕੁ ਮਿੰਟ ਨਾਲ ਦੀ ਨਾਲ ਇਹਨੂੰ ਹਿਲਾਈ ਜਾਵਾਂਗੇ, ਨਾਲ ਇਹਨੂੰ ਦੋ ਮਿੰਟ ਸੇਕ ਲਵਾ ਲਵਾਂਗੇ ਆਪਾਂ। ਪਾਸਤਾ ਆਪਣਾ ਬਣ ਕੇ ਤਿਆਰ ਹੋ ਜਾਊਗਾ ਜੀ। ਅਗਰ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਸੂਜੀ ਅਤੇ ਕਣਕ ਦੇ ਆਟੇ ਵਾਲਾ ਪਾਸਤਾ ਹੀ ਵਰਤਿਆ ਕਰੋ। ਦੋ ਮਿੰਟ ਹੋ ਗਏ ਆ ਜੀ, ਆਪਾਂ ਨੇ ਪਾਸਤੇ ਨੂੰ ਚੰਗੀ ਤਰ੍ਹਾਂ ਪਕਾ ਲਿਆ ਏ। ਪਾਸਤਾ ਬਣ ਕੇ ਬਿਲਕੁਲ ਤਿਆਰ ਆ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਹੋ ਸਕਦਾ ਤੁਹਾਨੂੰ ਇਹਦਾ ਕਲਰ ਵਧੀਆ ਨਾ ਲੱਗਦਾ ਹੋਵੇ ਫੋਨ ਦੇ ਵਿੱਚ, ਪਰ ਇਹਦਾ ਕਲਰ ਵੀ ਬਹੁਤ ਵਧੀਆ ਆਇਆ ਏ। ਇੱਥੇ ਹੁਣ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਤੁਸੀਂ ਦੇਖ ਸਕਦੇ ਹੋ ਪਾਸਤਾ ਬਣ ਕੇ ਬਿਲਕੁਲ ਤਿਆਰ ਆ, ਬਹੁਤ ਵਧੀਆ ਪਾਸਤਾ ਬਣ ਕੇ ਤਿਆਰ ਹੋਇਆ ਹੈ ਜੀ। ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।